ਇੱਕ ਪਾਸੇ ਜਿੱਥੇ ਪੂਰੇ ਦੇਸ਼ 'ਚ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ, ਉੱਥੇ ਦੂਜੇ ਪਾਸੇ ਪ੍ਰਸਿੱਧ ਭੋਜਪੁਰੀ ਐਕਟਰ ਤੇ ਭਾਜਪਾ ਸਾਂਸਦ Ravi kishan ਵਿਵਾਦਾਂ 'ਚ ਘਿਰ ਗਏ ਨੇ। ਅਪਰਨਾ ਠਾਕੁਰ ਨਾਮ ਦੀ ਇੱਕ ਔਰਤ ਨੇ ਸੋਮਵਾਰ ਨੂੰ ਲਖਨਊ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੋਸ਼ ਲਾਇਆ ਕਿ ਉਹ ਕਿਸ਼ਨ ਦੀ ਪਤਨੀ ਹੈ ਤੇ ਮੰਗ ਕੀਤੀ ਕਿ ਅਦਾਕਾਰ ਨੂੰ ਆਪਣੀ ਧੀ ਨੂੰ ਸਮਾਜਿਕ ਤੌਰ ਤੇ ਸਵੀਕਾਰ ਕਰਨਾ ਚਾਹੀਦਾ ਹੈ। ਠਾਕੁਰ ਨੇ ਦੋਸ਼ ਲਾਇਆ ਕਿ ਉਸ ਦਾ ਵਿਆਹ 1996 ਵਿੱਚ ਪਰਿਵਾਰ ਅਤੇ ਦੋਸਤਾਂ ਦੇ ਸਾਹਮਣੇ ਕਿਸ਼ਨ ਨਾਲ ਹੋਇਆ ਤੇ ਉਸ ਦੀ ਇੱਕ ਬੇਟੀ ਹੈ, ਜਿਸ ਨੂੰ ਕਿਸ਼ਨ ਹੁਣ ਕਥਿਤ ਤੌਰ ਤੇ ਸਮਾਜਿਕ ਤੌਰ ਤੇ ਸਵੀਕਾਰ ਨਹੀਂ ਕਰ ਰਿਹਾ। ਪ੍ਰੈਸ ਕਾਨਫਰੰਸ ਦੌਰਾਨ ਠਾਕੁਰ ਕਿਸ਼ਨ ਦੀ ਕਥਿਤ ਧੀ ਨੂੰ ਆਪਣੇ ਨਾਲ ਲਿਆਈ ਤੇ ਕਿਹਾ ਕਿ ਉਹ ਉਸ ਦੇ ਸੰਪਰਕ ਵਿੱਚ ਰਹਿੰਦਾ, ਪਰ ਜਨਤਕ ਤੇ ਸਮਾਜਿਕ ਤੌਰ ਤੇ ਉਹ ਉਸ ਨੂੰ ਜਾਂ ਉਹਨਾਂ ਦੀ ਧੀ ਨੂੰ ਸਵੀਕਾਰ ਨਹੀਂ ਕਰਦਾ। ਇਸ ਤੋਂ ਇਲਾਵਾ ਠਾਕੁਰ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਚਾਹੁੰਦੀ ਹੈ ਕਿ ਉਸ ਦੀ ਧੀ ਨੂੰ ਕਿਸ਼ਨ ਦੀ ਧੀ ਹੋਣ ਦਾ ਹੱਕ ਮਿਲੇ, ਜਿਸ ਦੀ ਉਹ ਪੂਰੀ ਤਰ੍ਹਾਂ ਹੱਕਦਾਰ ਹੈ। ਠਾਕੁਰ ਨੇ ਵੀ ਕਿਸ਼ਨ ਦੀਆਂ ਕੁਝ ਤਸਵੀਰਾਂ ਦਿਖਾ ਕੇ ਆਪਣੇ ਦਾਅਵਿਆਂ ਦਾ ਸਮਰਥਨ ਕੀਤਾ, ਜਿਸ ਨੇ ਬੱਚੀ ਨੂੰ ਆਪਣੇ ਨਾਲ ਫੜਿਆ ਹੋਇਆ ਸੀ।
लेकर आई हैं प्रेस कॉन्फ्रेंस।
मेरी ये मांगे हैं कि मेरी डॉटर को वो या तो अडॉप्ट करे या लीगली उसको उसकी राइट्स मिले, जो ऑफ कोर्स वो हकदार है उसकी। बस मेरी ये ही मांग है और कुछ नहीं है। और उसके लिए।
Ravi kishan ਇੱਕ ਅਭਿਨੇਤਾ ਤੋਂ ਰਾਜਨੇਤਾ ਬਣੇ ਹਨ। ਉਹ ਵਰਤਮਾਨ ਵਿੱਚ ਉੱਤਰ ਪ੍ਰਦੇਸ਼ ਦੇ ਗੋਰਖਪੁਰ ਤੋਂ ਸੰਸਦ ਮੈਂਬਰ ਹੈ। ਉਸ ਦੇ ਫਿਲਮੀ ਕੰਮ ਮੁੱਖ ਤੌਰ ਤੇ ਭੋਜਪੁਰੀ ਅਤੇ ਹਿੰਦੀ ਸਿਨੇਮਾ ਨਾਲ-ਨਾਲ ਤੇਲਗੂ ਸਿਨੇਮਾ ਵਿੱਚ ਵੀ ਹਨ। ਕਿਸ਼ਨ ਦਾ ਵਿਆਹ ਪ੍ਰੀਤੀ ਕਿਸ਼ਨ ਨਾਲ ਹੋਇਆ ਤੇ ਉਸ ਦੀ ਇੱਕ ਧੀ ਹੈ, ਜਿਸ ਦਾ ਨਾਮ ਰੀਵਾ ਕਿਸ਼ਨ ਹੈ।